ਨਿਕਲ ਨਹੀਂ ਆਉਂਦਾ ਬੰਦੇ ਨੂੰ। ਕਦੇ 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 ਕਾਫੀ ਲੋਕ ਸੁਣਾ ਜਾਂਦੇ ਵੀ ਠੀਕ ਹੈ।
ਬਹੁਤ ਕਹਿੰਦੀ ਚੰਗੀਆਂ ਹੁੰਦੀਆਂ, ਕਿਤੇ ਕਿਤੇ ਉਹ ਪੱਥੋਂ ਕਰ ਜਾਂਦਾ।
ਹੁਣ ਬਠਿੰਡੇ ਦੇ ਕਹਿੰਦੇ ਹੋਰ ਤਾਂ ਲੱਗ ਗਿਆ ਵੀ ਹੁਣ ਤਾਂ
ਬੰਦਾ ਕੌਣ ਸੀ ਜਿਹੜਾ ਤੁਹਾਨੂੰ?
ਇੱਕ ਸਨੀ ਸ਼ਾਨਦੀਪ ਹੈਗਾ, ਇੱਥੋਂ ਦਾ ਹੀ, ਪਿੰਡ ਦਾ ਹੀ ਬੰਦਾ ਹੈ। ਉਹ ਪਹਿਲਾਂ ਵੀ ਇਹਨਾਂ ਨੂੰ ਧਮਕੀ, ਉਹ ਕੈਨੇਡਾ ਗਿਆ ਸੀਗਾ, ਕੈਨੇਡਾ ਤੋਂ ਫਿਰ ਉਹ ਇਲੀਗਲੀ ਅਮਰੀਕਾ 'ਚ ਆਪਦੇ ਮਾਮਾ ਕੋਲੇ ਰਹਿ ਰਿਹਾ। ਉਹ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਤਾ ਸੀ। ਇਹ ਪਿਛਲੇ ਸਾਲ ਮਾਰਚ ਦੀ ਗੱਲ ਹੈ। ਉਸ ਤੋਂ ਬਾਅਦ ਫਿਰ ਇੱਥੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੈ, ਗੇਟ ਤੇ ਫਾਇਰ ਕਰ ਗਏ ਸੀਗੇ, ਜਿਵੇਂ ਅੱਜ ਕਰਕੇ ਗਏ ਨੇ। ਉਹ ਫਾਇਰ ਕਰ ਗਏ ਸੀ, ਉਸ 'ਚ ਅਸੀਂ ਬੰਦੇ ਫੜ ਲਏ ਸੀ, ਦੋ ਬੰਦੇ ਫੜ ਲਏ ਸੀ, ਜਿਹਦਾ ਮੋਟਰਸਾਈਕਲ ਸੀ ਜਿਹੜਾ ਫਾਇਰ ਕਰਕੇ ਗਿਆ ਸੀ, ਇੱਕ ਬੰਦਾ ਰਹਿ ਗਿਆ ਸੀ ਉਸ 'ਚ। ਤੇ ਹੁਣ ਉਸ ਤੋਂ ਬਾਅਦ ਫਿਰ ਇਹ ਚੁੱਪ ਕਰ ਗਿਆ ਸੀ, ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੇਰਾ ਪਤਾ ਲੱਗ ਗਿਆ ਹੈਗਾ ਵੀ ਕੌਣ ਹੈ ਮੈਂ। ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਕਿਸੇ ਨੂੰ। ਹੁਣ ਇਹਦਾ ਪਤਾ ਲੱਗਿਆ ਸੀ ਵੀ ਸ਼ਾਨਦੀਪ ਹੈਗਾ, ਉਹਦੇ ਮਾਪਿਓ ਨੂੰ ਵੀ ਬੁਲਾ ਕੇ ਸਮਝਾ ਦਿੱਤਾ ਗਿਆ ਸੀ, ਪਰ ਮਤਲਬ ਉਹਦੀ ਮਾਪਿਓ ਦੀ ਵੀ ਪੂਰੀ ਸ਼ੈ ਸੀਗੀ, ਉਹਦੇ ਪਰਿਵਾਰ ਦੀ ਵੀ ਪੂਰੀ ਸ਼ੈ ਸੀਗੀ ਵੀ ਇਹ ਤੋਂ ਆਪਾਂ ਪੈਸੇ ਲੈਣੇ ਹੀ ਲੈਣੇ ਇਹਨੂੰ ਡਰਾ ਕੇ। ਉਸੇ ਲੜੀ 'ਚ ਹੀ ਇਹ ਇਨਸੀਡੈਂਟ ਹੈਗਾ। ਅੱਜ ਵੀ ਉਹ ਫਾਇਰ ਕਰਕੇ ਗਏ ਨੇ ਜਿਹੜਾ, ਤੇ ਇਹ 'ਚ ਬਚਾ ਰਹਿ ਗਿਆ, ਕਿਸੇ ਦੇ ਵੱਜਿਆ ਨਹੀਂ, ਪਰ ਉਹਨਾਂ ਦਾ ਮਕਸਦ ਸਿਰਫ ਡਰਾਉਣਾ ਹੀ ਸੀਗਾ, ਜਿਹੜਾ ਅਸੀਂ ਅੰਦਾਜ਼ਾ ਲਾ ਰਹੇ ਹਾਂ। ਪਰ ਇਹ ਜਲਦੀ ਫੜੇ ਜਾਣਗੇ, ਅਸੀਂ ਉਹਨਾਂ ਨੂੰ ਵੀ ਕਾਬੂ ਕਰਾਂਗੇ ਜਿਹੜੇ ਇਹਦੇ ਸਨੀ ਦੇ ਪੇਰੈਂਟਸ ਹੈਗੇ ਨੇ, ਉਹਦੇ ਪਰਿਵਾਰ ਦੇ ਵੀ, ਤੇ ਹੋਰ ਜਿਹੜੇ ਬੰਦੇ ਪਹਿਲਾਂ ਫੜੇ ਗਏ ਸੀ ਉਹਨਾਂ ਚੋਂ ਵੀ ਇੱਕ ਬੰਦਾ ਜ਼ਮਾਨਤ ਤੇ ਆ ਗਿਆ ਹੈਗਾ, ਉਹਨੂੰ ਰਾਉਂਡ ਅਪ ਕਰਾਂਗੇ। ਤੇ ਇੱਕ ਜਿਹੜਾ ਉਹਨਾਂ ਚੋਂ ਫੜਿਆ ਨਹੀਂ ਗਿਆ ਸੀ, ਉਹ ਤੇ ਵੀ ਸਾਡੇ ਸ਼ੱਕ ਦੀ ਸੂਈ ਹੈ, ਉਹ ਵੀ ਜਲਦੀ ਕਾਬੂ ਕੀਤਾ ਜਾਏਗਾ।
ਕੋਈ ਜਿਹੜਾ ਗਨਮੈਨ ਮਿਲਿਆ ਸੀ, ਉਹ ਤੇ ਕੋਈ ਇੰਜਰ ਹੋਇਆ?
ਨਹੀਂ, ਉਹਦੇ ਜਿਹੜੀ ਸੱਟ ਲੱਗੀ ਹੈ ਉਹ ਸ਼ੀਸ਼ੇ ਨਾਲ ਲੱਗੀ ਹੈ, ਗੋਲੀ ਚੱਲ ਕੇ ਨਾ ਜਿਹੜਾ ਸ਼ੀਸ਼ਾ ਉਹ ਲੱਗਿਆ, ਗੋਲੀ ਇੱਕੋ ਹੀ ਚੱਲੀ ਹੈ, ਉਹ ਕਿਸੇ ਦਾ ਬਚਾਅ, ਟੋਟਲੀ ਬਚਾਅ ਹੈਗਾ ਜੀ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਇਹਨੇ ਵੀ ਬਾਹਰ ਨਿਕਲ ਕੇ ਫਾਇਰ ਕੀਤੇ ਨੇ ਉਹਨਾਂ ਨੇ, ਪਰ ਉਹ ਮਤਲਬ ਬੰਦੇ ਜਲਦੀ ਕਾਬੂ ਆ ਜਾਣਗੇ, ਅਸੀਂ ਲੱਗੇ ਹੋਏ ਆ, ਸਾਰਾ ਟਰਾਈ ਕਰ ਰਹੇ ਹਾਂ।
ਜੀ, ਤੇ ਪਰਚਾ ਦਰਜ ਕੀਤਾ ਜੀ ਹੁਣ?
ਪਰਚਾ ਦਰਜ ਕਰਨ ਲੱਗੇ ਹਾਂ ਅਸੀਂ, ਬਿਆਨ ਲੈ ਕੇ ਉਹਦਾ, ਸੁਖਦੇਵ ਸਿੰਘ ਦਾ ਬਿਆਨ ਲੈ ਕੇ ਪਰਚਾ ਦਰਜ।
ਸਰ, ਜਵਾਬੀ ਕਾਰਵਾਈ 'ਚ ਕਿੰਨੇ ਫਾਇਰ ਕੀਤੇ ਨੇ, ਕੋਈ ਪਤਾ?
ਦੋ ਫਾਇਰ ਕੀਤੇ ਨੇ ਜੀ, ਉਹ ਲੱਗਿਆ ਨਹੀਂ ਕਿਸੇ ਤੇ। ਉਹਦੇ ਕੋਲ ਨੂੰ ਅਸੀਂ ਲਾਇਸੈਂਸ ਇਸ਼ੂ ਕਰਵਾਤਾ ਸੀ ਜਦੋਂ ਥ੍ਰੈਟ ਆ ਰਹੇ ਸੀਗੇ, ਇਸ ਕਰਕੇ ਲਾਇਸੈਂਸ ਇਸ਼ੂ ਕਰਾਤਾ ਸੀ। ਉਹਨੇ ਲਾਇਸੈਂਸੀ ਆਪਦੇ ਰਿਵਾਲਵਰ ਨਾਲ ਫਾਇਰ ਕੀਤੇ ਸੀਗੇ, ਪਰ ਉਹ ਲੱਗਿਆ ਨਹੀਂ।
ਦੂਸਰੇ ਵੱਲੋਂ ਕਿੰਨੇ ਫਾਇਰ ਹੋਏ ਜੀ ਦੂਸਰੇ ਵੱਲੋਂ?
ਉਹਦੇ ਵੱਲੋਂ ਇੱਕ ਫਾਇਰ ਹੋਇਆ ਜਿਹੜਾ ਮਤਲਬ ਬਿਆਨ ਹੋਇਆ ਇਹਨਾਂ ਵੱਲੋਂ, ਸਾਡੇ ਬਿਆਨ 'ਚ ਨੇ ਇੱਕੋ ਹੀ ਫਾਇਰ ਦੱਸਿਆ ਹੈਗਾ। ਬਾਕੀ ਅਸੀਂ ਫੋਰੈਂਸਿਕ ਟੀਮ ਆਉਂਦੀ ਹੈ, ਸਾਰਾ ਦੇਖਦੇ ਹਾਂ, ਮੁਆਇਨਾ ਕਰਕੇ, ਉਹ ਲੱਗੇ ਹੋਏ ਨੇ, ਮੈਡਮ ਆ ਰਹੇ ਨੇ ਫੋਰੈਂਸਿਕ ਵਾਲੇ।
ਇਲਾਕਾ ਨਿਵਾਸੀਆਂ ਨੂੰ ਤੁਹਾਡਾ ਸੁਨੇਹਾ ਜੀ ਕੋਈ?
ਸੁਨੇਹਾ ਇਹੀ ਹੈ ਵੀ ਇਹ ਜੀ ਜੇ ਕੋਈ ਧਮਕੀ ਆਉਂਦਾ ਸਾਨੂੰ ਧਿਆਨ 'ਚ ਲਿਆਇਆ ਕਰਨ ਤੇ ਇਹਨਾਂ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ, ਪੂਰਾ ਪ੍ਰੋਪਰ ਇਹ ਤੇ ਕਾਰਵਾਈ ਹੋਏਗੀ, ਐਲਓਸੀ ਵੀ ਜਾਰੀ ਹੋਏਗਾ ਉਹਦਾ, ਤੇ ਇਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਕਾਬੂ ਕਰ ਲਾਂਗੇ ਜਲਦੀ, ਤੇ ਜਿਹੜੇ ਦੂਜੇ ਪਹਿਲਾਂ ਭੱਜੇ ਹੋਏ ਨੇ ਬੰਦੇ ਉਹ ਵੀ ਕਾਬੂ ਕਰਾਂਗੇ।
ਲਗਾਤਾਰ ਵਾਰਦਾਤਾਂ ਇਸ ਤਰ੍ਹਾਂ ਦੀਆਂ ਗੁੰਡਾਗਰਦੀ ਦਿਨ ਦਿਹਾੜੇ ਹੋਣੀ ਸ਼ੁਰੂ ਹੋ ਗਈ ਹੈ, ਕੁਝ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਹੋ ਰਿਹਾ, ਇਹਨੂੰ ਲੈ ਕੇ ਤੁਸੀਂ ਕੀ ਸਖਤੀ ਕਰ ਰਹੇ ਹੋ?
ਮਤਲਬ ਜੇ ਤੁਸੀਂ ਦੇਖੋ ਤਾਂ ਮੇਰੇ ਜਦੋਂ ਦਾ ਮੈਂ 1.75 ਸਾਲ ਹੋ ਗਏ ਨੇ, ਇਹ ਇਕੱਲਾ ਇਹੀ ਇਨਸੀਡੈਂਟ ਹੋਇਆ ਜਿਹਦੇ 'ਚ ਕਿ ਮਤਲਬ ਇਹੋ ਜਿਹੀ ਵਾਰਦਾਤ ਹੋਈ ਹੈ। ਬਾਕੀ ਧਮਕੀਆਂ ਕੁਛ ਆਈਆਂ ਨੇ, ਉਹ ਪਤਾ ਵੀ ਲੱਗ ਜਾਂਦੇ ਨੇ ਬੰਦੇ, ਕਾਰਵਾਈ ਵੀ ਹੁੰਦੀ ਰਹੀ ਹੈ। ਤੇ ਇਹਦੇ 'ਚ ਵੀ ਅਸੀਂ ਬੰਦੇ ਫੜ ਲਏ ਸੀਗੇ, ਜਿਹੜੇ ਪਹਿਲਾਂ ਬੰਦੇ ਫੜੇ ਗਏ ਸੀ, ਪਰ ਫਿਰ ਵੀ ਉਹਦੀ ਦੁਸ਼ਮਣੀ ਕੋਈ ਗੂੜ੍ਹੀ ਹੈਗੀ ਹੈ, ਪਿੱਛੇ ਕੀ ਗੱਲ ਹੈ ਉਹ ਵੀ ਵੈਰੀਫਾਈ ਕਰਾਂਗੇ ਅਸੀਂ।
ਠੀਕ ਹੈ।